ਜਮਾ ਵਿੱਚੋਂ ਦੇਖ, ਜਮਾ ਨਵੀਂ ਗੱਡੀ ਆ ਬਾਈ, ਕੋਈ ਐ ਨਹੀਂ ਹੈਗਾ ਬਾਈ, ਪੂਰੀ ਸਾਫ਼ ਆ ਬਾਈ ਜੀ, ਕਿਤੋਂ ਰੰਗ ਪੇਂਟ ਨਹੀਂ ਹੋਈ, ਸਾਰੀ ਓਰੀਜਨਲ, ਗੇਅਰ ਨਹੀਂ ਰੁਪਈਏ ਦਾ ਰੁਪਈਆ ਬਾਈ।
ਠੀਕ ਹੈ, ਕੰਡੀਸ਼ਨ ਦੀ ਪੂਰੀ ਫੁੱਲ ਸਾਫ ਆ। ਠੀਕ ਆ ਜੀ। ਠੀਕ
ਚਾਲੀ ਹਜ਼ਾਰ ਦੀ, ਚਾਲੀ ਹਜ਼ਾਰ ਦੀ ਕਿਉਂ ਯਾਰ, ਕਿੰਨੇ ਦੀ? ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਦੀ ਲੈ ਜਾਓ ਬਾਈ।
ਠੀਕ ਹੈ, ਜੈਸ ਜਾਂ ਨੋ ਹੈ ਜੀ। ਤਾਂ ਬਾਈ ਨੇ ਤਾਂ ਉਧਰ ਪੰਜ ਹਜ਼ਾਰ ਵਧਾ ਕੇ ਦੱਸਿਆ ਸੀਗਾ।
ਚਾਚਾ ਕੁਛ ਕਹੀ ਜਾਵੇ ਪੰਜ ਆਪਾਂ ਘਟਾ ਦਾ ਬਾਈ ਜੀ।
ਠੀਕ
ਪੰਜਾਹ ਹਜ਼ਾਰ ਰੁਪਿਆ ਹਾਂ ਜਾਂ ਨਾ ਹੀ ਆ, ਐਦੂ ਘੱਟ ਨਹੀਂ ਬਣਨੀ।
ਠੀਕ ਹੈ, ਜੈਸ ਜਾਂ ਨੋ ਹੀ ਹੈਗਾ।
ਹਾਂ, ਤੇ ਰੁਪਈਏ ਦਾ ਰੁਪਈਆ ਹੀ ਹੈ ਗੇਅਰ ਇੰਜਨ ਦਾ।
ਠੀਕ ਹੈ, ਲੈ ਵੀ ਛੇ ਗੇਅਰਾਂ ਵਾਲੀ ਆ ਗਈ। ਭਾਈ ਦੀ ਕਿੰਨੀ ਕਾ ਬਈ?
ਮੈਂ ਕਿਹਾ ਯਾਰ ਬਾਈ ਯਾਰ ਟਾਪ ਗੇਅਰ ਚ ਤਾਂ ਇਹ ਬਰੋਲੇ ਬਣ ਜਾਂਦੀ ਹੈ।
ਬਰੋਲਾ ਹੀ ਬਣ ਜਾਂਦੀ ਆ ਜੀ। ਹੁਣ ਗੱਲਬਾਤ ਕਰੀਏ ਡਿਮਾਂਡ ਦੀ ਜੀ।
ਡਿਮਾਂਡ ਕੋਈ ਨਹੀਂ ਹੈਗੀ, ਗੱਲ ਇੱਕੋ ਹੀ ਕਹੂੰਗਾ ਜੱਸ ਨਾਲੋਂ ਚਾਰ ਪਝੱਤਰ ਲਿਖਿਆ।
ਜੈਸ ਜਾਂ ਨੋ।
ਹੁਣ ਤੈਨੂੰ ਮੈਂ ਇਹ ਗੱਲ ਦੱਸੂਗਾ ਕਿੰਨੇ ਦਾ ਲੈਤਾ ਇਹ ਮੇਰੇ ਨਾਮ ਬਾਈ। ਇਹ ਇੰਜਨ ਬੱਬੂ ਇਹਦਾ ਮੋਡੀਫਾਈ ਵਾ, ਪਟਾਕੇ ਪੜੂਕੇ ਬਾਈ ਬੂ ਸਿਰਾ ਹੀ ਆ।
ਠੀਕ ਹੈ ਜੀ। ਠੀਕ ਹੈ ਜੀ, ਪੜਾਕਿਆਂ ਵਾਲਾ।
ਚੈਨ ਸੈੱਟ ਬਿਲਕੁਲ ਨਵਾਂ ਮੈਂ ਪਵਾਇਆ ਬਾਈ, ਵੀਹ ਦਿਨ ਹੋਏ ਹਜੇ ਪਵਾਇਆ।
ਠੀਕ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਬਾਈ ਜੀ ਤੁਹਾਨੂੰ ਦਿਖਾਵਾਂਗੇ ਤਿੰਨ ਗੱਡੀਆਂ, ਤਿੰਨ ਗੱਡੀਆਂ ਸੇਲ ਤੇ ਨੇ। ਤੇ ਆਹ ਗੱਡੀ ਦੇਖ ਸਕਦੇ ਹੋ ਬਾਈ ਜੀ, ਇਹ ਗੱਡੀ ਨਹੀਂ ਸੇਲ ਤੇ ਹੈਗੀ। ਇੱਧਰ ਨਿਗਾਹ ਮਰਵਾ ਦੇ ਸਿਕੰਦਰਾ। ਜਿਹੜੀ ਆਹ ਗੱਡੀ ਆ ਸਕਾਰਪੀਓ ਬਾਈ ਜੀ, ਇਹ ਸੇਲ ਤੇ ਆ। ਤੇ ਨਾਲ ਬਾਈ ਆਪਣੇ ਹੈਗਾ ਗਾ ਸਰਮਾ, ਜਿਹਨੂੰ ਕਿ ਹਰ ਕਹਿ ਲਈਏ ਆਪਾਂ ਬੰਦਾ ਜਾਣਦੀ ਆ ਤਕਰੀਬਨ। ਸਤਿ ਸ਼੍ਰੀ ਅਕਾਲ ਬਾਈ ਸਰਮਾ।
ਬਾਈ ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ?
ਵਧੀਆ, ਹੋਰ ਠੀਕ ਹੋ ਬਾਈ?
ਠੀਕ ਆ ਬਾਈ ਜੀ। ਸਿਕੰਦਰ ਇੱਧਰਲੇ ਪਾਸੇ ਆ ਜਾ ਮਾੜਾ ਜਿਹਾ, ਧੁੱਪ ਪੈਂਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਜੀ?
ਠੀਕ ਆ ਬਾਈ ਜੀ। ਇਸ ਵਾਰ ਤਾਂ ਆਪਾਂ ਅੱਜ ਕਿੱਥੇ ਖੜੇਂਗੇ?
ਮੇਰੇ ਘਰੇ ਖੜੇ ਹੋ।
ਠੀਕ ਆ ਬਾਈ, ਮੈਂ ਵੀ ਅੱਜ ਬਾਈ ਹੈਪੀ ਸਰਮੇ ਦੇ ਘਰੇ ਖੜਾਂਗੇ ਆਪਾਂ। ਜਿਵੇਂ ਆਪਾਂ ਆਖਿਆ ਜੀ ਬਾਈ ਜੀ ਵੀ ਗੱਡੀਆਂ ਸੇਲ ਤੇ ਨੇ, ਅੱਜ ਬਾਈ ਗੱਡੀਆਂ ਵੀ ਦਿਖਾਊਗਾ ਤੇ ਨਾਲ ਨਾਲ ਟਰੈਕਟਰ ਵੀ ਦਿਖਾਵਾਂਗੇ ਨਾ ਬਾਈ ਜੀ।
ਇਹ ਤੈਨੂੰ ਇੱਕ ਗੱਲ ਮੈਂ ਹੋਰ ਦੱਸ ਦਿੰਦਾ ਵੀਰੇ, ਇਹ ਗੱਡੀਆਂ ਕੋਈ ਐ ਨਾ ਸਮਝੀ ਕਿ ਵੇਚਣ ਵਾਸਤੇ ਰੱਖੀਆਂ ਹੋਈਆਂ, ਇਹ ਵੀ ਨਾ ਗੱਡੀ ਆਪਣੇ ਘਰੂ ਗੱਡੀਆਂ ਹੈਗੀਆਂ।
ਹਾਂਜੀ ਠੀਕ ਹੈ, ਘਰੂ ਗੱਡੀਆਂ ਨਿਕਲੀਆਂ ਨਾ।
ਇਹ ਨਾ ਬਾਈ ਚਾਚੇ ਦੇ ਮੁੰਡੇ ਦੇ, ਠੀਕ ਹੈ, ਉਹ ਵੀ ਨਾ ਆਪਣੀ ਜੀਪ ਵੀ ਨਾ ਉਹ ਨਾ ਹੁੰਦੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਆ, ਘਰੂ ਗੱਡੀਆਂ ਨੇਗੀਆਂ।
ਹਾਂ ਘਰੂ ਆ, ਐ ਨਹੀਂ ਹੈਗਾ ਕਿ ਵਪਾਰ ਲਾਈਨ 'ਚ ਇਹ।
ਠੀਕ ਆ ਬਾਈ ਜੀ।
ਹਾਂ,
ਠੀਕ ਆ ਬਾਈ ਜੀ। ਤੇ ਦੱਸੋ ਬਾਈ ਜੀ, ਪਹਿਲਾਂ ਆਪਾਂ ਆਹ ਗੱਡੀ ਤੋਂ ਸਟਾਰਟ ਕਰ ਦਿਆਂਗੇ।
ਪਹਿਲਾਂ ਤਾਂ ਹੈਗੀ ਸਕਾਰਪੀਓ ਬਾਈ। ਚਾਚਾ ਜੀ ਕਿਹੜਾ ਮਾਡਲ ਹੈ?
ਠੀਕ ਹੈ ਲੈ ਵੀ।
ਦੋ ਹਜ਼ਾਰ ਅੱਠ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਅਠਾਰਾਂ।
ਠੀਕ ਹੈ ਜੀ।
ਕੰਦ ਆਪਣਾ ਬੱਬੂ
ਠੀਕ ਹੈ ਜੀ।
ਜਮਾ ਵਿੱਚੋਂ ਦੇਖ, ਜਮਾ ਨਵੀਂ ਗੱਡੀ ਆ ਬਾਈ, ਕੋਈ ਐ ਨਹੀਂ ਹੈਗਾ ਬਾਈ, ਪੂਰੀ ਸਾਫ਼ ਆ ਬਾਈ ਜੀ, ਕਿਤੋਂ ਰੰਗ ਪੇਂਟ ਨਹੀਂ ਹੋਈ, ਸਾਰੀ ਓਰੀਜਨਲ, ਗੇਅਰ ਨਹੀਂ ਰੁਪਈਏ ਦਾ ਰੁਪਈਆ ਬਾਈ।
ਠੀਕ ਹੈ, ਕੰਡੀਸ਼ਨ ਦੀ ਪੂਰੀ ਫੁੱਲ ਸਾਫ ਆ। ਠੀਕ ਹੈ ਜੀ। ਠੀਕ ਹੈ, ਬਾਕੀ ਸੀਟ ਕਵਰਾਂ ਤੇ ਨਿਗਾਹ ਮਰਵਾ ਦੇ ਸਿਕੰਦਰ, ਸੀਟ ਕਵਰ ਵੀ ਨਵੇਂ ਨੇ ਨਾ।
ਅਲਾਈ ਸਿਰੇ ਇਹ ਗੱਲਬਾਤ ਬਾਈ, ਗੇਅਰ ਇੰਜਨ ਰੁਪਈਆ ਦਾ ਰੁਪਈਆ ਬਾਈ।
ਠੀਕ ਹੈ ਜੀ।
ਟਾਇਰ ਟੂਰ ਬਾਈ ਪੂਰੇ ਵਧੀਆ ਪਏ ਆ, ਟੂ ਪਲੱਸ ਟਾਇਰ ਆ ਤੇ ਵਧੀਆ ਬਾਈ ਅਲਾਈ ਵੀਲ ਨੇ ਇਹਦੇ।
ਠੀਕ ਹੈ ਜੀ। ਲੈ ਵੀ ਚੌਕੜਾ ਲਾਏ ਵੀਲ ਪਏ ਹੋਏ ਨੇਗੇ ਤੇ।
ਹਾਂ, ਤੇ ਕੋਈ ਐ ਗੇਅਰ ਇੰਜਨ ਦਾ ਆਪਾਂ ਲਿਖ ਕੇ ਵੀ ਦੇ ਦਾਂਗੇ ਬਾਈ ਇਹਦੀ, ਬਾਈ ਇਹਦੀ ਤੇ ਨਾ ਬਾਈ ਗੱਡੀ ਇਹ ਸਲਿੰਦਰ ਸਿੰਘ ਢਿੱਲੋਂ ਦੇ ਨਾਂ ਬਾਈ ਇਹ ਗੱਡੀ, ਤਲਵੰਡੀ ਸਾਬੋ ਆਪਣੇ ਨਾਂ ਹੀ ਹੈ ਚਾਚੇ ਦੇ ਮੁੰਡੇ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਚਾਚਾ ਜੀ ਡਿਮਾਂਡ ਕੀ ਹੈ ਇਹਦੀ?
ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ।
ਠੀਕ ਆ ਜੀ।
ਕੋਈ ਇਹਦੇ ਵਿੱਚ ਨਹੀਂ ਕੱਟੀ ਜਾਣੀ, ਇਹ ਵੇਚਣੀ ਆ। ਕਿਉਂ?
ਠੀਕ ਹੈ, ਸਿੱਧੀ ਆ ਗਈ।
ਹਾਂ,
ਠੀਕ ਆ, ਜੇ ਟੱਚਿੰਗ ਦੀ ਗਾਰੰਟੀ?
ਗਰੰਟੀ ਆ ਚਾਹੀਏ ਨਾ ਬਾਈ।
ਠੀਕ ਆ, ਮਾੜਾ ਮੋਟਾ ਤਾਂ ਹੋ ਹੀ ਜਾਂਦਾ ਆਪਾਂ ਕਿਹੜੇ।
ਕੋਈ ਦੋ ਚਾਰ ਦੋ ਚਾਰ ਉਂਗਲਾਂ ਦੀ ਤਾਂ ਕਹਿ ਨਹੀਂ ਸਕਦੇ, ਜਿਵੇਂ ਆਹ ਮਾੜੀ ਮੋਟੀ ਹੋ ਗਈ, ਇਹ ਆਹ ਹੋ ਗਈ ਮਾੜੀ ਮੋਟੀ, ਇੰਨੀ ਕੁ ਦੀ ਤਾਂ ਸੌ ਨਹੀਂ ਖਾਂਦੇ। ਐ ਨਹੀਂ ਹੈਗਾ ਕੋਈ ਪਾਰਟ ਜ਼ਿਆਦੇ ਰੰਗ ਹੋਊਗਾ ਜਾਂ ਕੋਈ ਟਾਕੀ ਹੋਊ, ਮੂਹਰੋਂ ਹੋਊ, ਬੋਟਨਟ ਹੋਊ, ਉਹ ਉਹ ਨਹੀਂ ਕੰਮ ਹੈਗਾ, ਉਹ ਓਰੀਜਨਲ ਸਾਰੀ।
ਠੀਕ ਆ। ਠੀਕ ਆ, ਸ਼ੀਸ਼ੇ ਸ਼ੂਸ਼ੇ ਸਾਰੇ ਨਾਲ ਦੀ ਨੇ ਬਈ ਇਹਦੇ?
ਹਾਂ, ਨਾਲ ਦੀ ਆ ਦੇਖ ਇੱਥੇ, ਆਹ ਦੇਖ
ਠੀਕ ਆ, ਮਾਰਕਾ ਵਗੈਰਾ ਤੁਸੀਂ ਦੇਖ ਸਕਦੇ ਬਾਈ ਜੀ, ਸਾਰੇ ਨਾਲ ਦੀ ਨੇ ਤਕਰੀਬਨ ਜਿੰਨੇ ਗਏ।
ਨਾਲ ਦੇ ਆ ਬਾਈ,
ਕਿਹੜਾ ਜੀ? ਫਰੰਟ ਅਗਲਾ ਜੀ? ਠੀਕ ਹੈ, ਕੱਲਾ ਅਗਲਾ ਚੀਜ਼ ਸੀਸਾ ਬਈ।
ਔਰ ਨਵਾਂ ਪਾਇਆ ਹੋਇਆ।
ਠੀਕ ਆ, ਨਵਾਂ ਸੀਸਾ ਪਾਇਆ।
ਇਹ ਨਹੀਂ ਹੈਗਾ ਕਬਾੜ ਚੋਂ ਲੈ ਕੇ ਪਾਇਆ, ਪਰ ਨਵਾਂ ਦੁਕਾਨ ਚੋਂ ਲੈ ਕੇ ਪਾਇਆ ਹੋਇਆ।
ਠੀਕ ਹੈ। ਠੀਕ ਆ ਜੀ, ਡਿਮਾਂਡ ਹੈਗੀ ਆ ਦੋ ਲੱਖ ਸੱਠ ਹਜ਼ਾਰ ਰੁਪਿਆ।
ਸੱਠ ਹਜ਼ਾਰ ਰੁਪਈਆ। ਚਾਚਾ ਕਿੰਨੇ ਦੀ? ਚਾਲੀ ਹਜ਼ਾਰ ਦੀ। ਚਾਲੀ ਹਜ਼ਾਰ ਦੀ ਕਿਉਂ ਯਾਰ, ਕਿੰਨੇ ਦੀ? ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਦੀ ਲੈ ਜਾਓ ਬਾਈ।
ਠੀਕ ਹੈ, ਜੈਸ ਜਾਂ ਨੋ ਹੈ ਜੀ। ਤਾਂ ਬਾਈ ਨੇ ਤਾਂ ਉਧਰ ਪੰਜ ਹਜ਼ਾਰ ਵਧਾ ਕੇ ਦੱਸਿਆ ਸੀਗਾ।
ਚਾਚਾ ਕੁਛ ਕਹੀ ਜਾਵੇ, ਪੰਜ ਆਪਾਂ ਘਟਾ ਦਾ। ਚਾਚਾ ਜੀ ਆਓ ਜਿੰਨੇ ਜੇ ਕਿਸੇ ਨੇ ਬਾਈ ਵੱਡੇ ਟਰੈਕਟਰ ਦੇ ਨਾਲ ਰੱਖਣਾ ਨੀਰਾ ਚਾਰਾ ਲਿਆਉਣ ਨੂੰ।
ਠੀਕ ਆ ਬਾਈ ਜੀ। ਠੀਕ ਆ ਜੀ। ਠੀਕ ਆ ਜੀ।
ਇਹ ਅਠਾਨਵੇਂ ਮਾਡਲ ਆ, ਹਰਿਆਣਾ ਨੰਬਰ ਆ, ਕਾਪੀ ਕਾਗਜ਼ਾਂ ਦਾ ਓਕੇ ਆ ਬਾਈ।
ਠੀਕ ਆ ਜੀ।
ਨਾ ਨੂੰ ਇਹ ਹੁੰਦਾ ਨਹੀਂ ਪੁਰਾਣਾ, ਇਹਦੇ ਨਾਲ ਕੱਟਿਆ ਜਾਊ ਘੱਟ ਵੱਧ ਵਾਲਾ, ਮਾੜੇ ਮੋਟੇ ਵਾਲਾ, ਬਾਲੇ ਵਾਲਾ ਨਹੀਂ ਕੱਟਿਆ ਜਾਣਾ ਕਿ ਪੈਸੇ ਦਿੱਤੇ ਨਹੀਂ ਆਣੇ ਬਾਲੇ।
ਠੀਕ ਹੈ। ਠੀਕ ਹੈ। ਆ ਦੇ ਇਹ ਇਹਦੇ ਡਿਮਾਂਡ ਹੈਗੀ ਹੈ ਜੀ ਲੱਖ ਰੁਪਈਆ ਨਾ, ਇੱਕ ਲੱਖ।
ਆ ਆ ਪੰਦਰਾਂ ਹਜ਼ਾਰ ਪੂਰੇ ਲੱਖ ਰੁਪਏ ਦੀ ਬਾਈ।
ਠੀਕ ਹੈ। ਠੀਕ ਹੈ, ਤਾਈਓ ਮੈਂ ਆਖਿਆ ਸੀਗਾ ਇੱਧਰ।
ਉਦੋਂ ਬਾਅਦ ਦੇ ਵਿੱਚ ਆ ਗਈ ਬਾਈ ਦੋ ਹਜ਼ਾਰ ਦੋ ਮਾਡਲ ਆ, ਕਾਪੀ ਕਾਗਜ਼ਾਂ ਦੀ ਓਕੇ ਆ ਬਾਈ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, ਪੀ ਬੀ ਤੇਰਾਂ ਸੰਗਰੂਰ ਨੰਬਰ ਆ, ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਆ, ਪਾਸਿੰਗ ਖਤਮ ਬਾਈ ਇਹਦੀ।
ਠੀਕ ਹੈ ਜੀ, ਜਨ। ਠੀਕ ਹੈ ਜੀ। ਟਾਇਰ ਠੀਕ ਆ, ਪਾਸਿੰਗ ਤਾਂ ਖਤਮ ਹੀ ਹੈਗਾ ਜੀ ਨਾ।
ਠੀਕ ਹੈ। ਗੇਅਰ ਇੰਜਨ ਦੀ ਬਾਈ ਆਪਣੀ ਜ਼ਿੰਮੇਵਾਰੀ ਆ, ਇਹ ਵੀ ਘਰੇ ਰੱਖੀ ਹੋਈ ਹੈ ਇਹਨਾਂ ਦੇ।
ਠੀਕ ਹੈ ਜੀ। ਸਿਸਟਮ ਸਿਸਟਮ ਵਧੀਆ ਲੱਗਿਆ ਹੋਇਆ ਨਾ ਜੀ?
ਤੇ ਹਾਂ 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 ਤੇ ਅਲਾਈ ਵੀਲ ਪੂਰੇ ਸਿਰੇ ਦੇ ਲਾਏ ਹੋਏ ਆ, ਟਾਇਰ ਹੈਗਾ ਬਾਈ ਨੱਬੇ ਪਚਾਨਵੇਂ ਪੈਸੇ, ਕਿਤੋਂ ਰੰਗ ਪੇਂਟ ਨਹੀਂ ਹੋਈ ਬਾਈ ਇਹ, ਸਾਰੀ ਓਰੀਜਨਲ, ਗੇਅਰ ਇੰਜਨ ਦੀ ਓਕੇ ਆ, ਡੀਜ਼ਲ ਦੇ ਵਿੱਚ ਆ ਬਾਈ, ਹਨਾ ਬੱਚਾ, ਡੀਜ਼ਲ ਵਾਲੀ ਆ ਬਾਈ।
ਠੀਕ ਆ ਬਾਈ, ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇਗੇ। ਠੀਕ ਆ ਜੀ। ਡੀਜ਼ਲ ਦੇ ਵਿੱਚ ਆ ਗਏ। ਠੀਕ ਹੈ ਜੀ।
ਕਿੰਨੇ ਦੀ?
ਠੀਕ ਹੈ ਜੀ।
ਸੱਠ ਹਜ਼ਾਰ ਰੁਪਇਆ ਡਿਮਾਂਡ ਆ, ਦੋ ਹਜ਼ਾਰ ਦੋ ਦੋ ਹਨਾ।
ਤੇ ਮਾਡਲ ਹੈਗੀ ਜੀ ਇਹ ਦੋ ਹਜ਼ਾਰ ਦੋ।
ਕਿੰਨੇ ਪੈਸੇ ਦੀ?
ਠੀਕ ਹੈ ਜੀ, ਲੈ ਵੀ।
ਪੰਜਾਹ ਹਜ਼ਾਰ ਦੀ
ਯਾਰ ਦੀ ਛੋੜ ਵੀ ਹੈ ਨਹੀਂ ਇਹ
ਬਾਈ ਜੀ।
ਠੀਕ ਹੈ।
ਪੰਜਾਹ ਹਜ਼ਾਰ ਰੁਪਇਆ ਹਾਂ ਜਾਂ ਨਾ ਹੀ ਆ, ਐਦੂ ਘੱਟ ਨਹੀਂ ਬਣਨੀ।
ਠੀਕ ਹੈ, ਜੈਸ ਜਾਂ ਨੋ ਹੀ ਹੈਗਾ।
ਹਾਂ, ਚਾਲੀ ਬਿਆਲੀ ਹਜ਼ਾਰ ਦੀ ਕਬਾੜ ਚ ਆ ਇਹ
ਠੀਕ ਹੈ ਜੀ। ਆ ਲੈ ਵੀ ਜੀ, ਅੱਗੇ ਦਿਖਾਉਣਾ ਤੁਹਾਨੂੰ ਲੰਡੀ ਜੀਪ, ਬਿੱਲੀ ਜੀਪ ਵੀ ਕਹਿੰਦੇ ਨੇਗੇ।
ਜੀਪ। ਇਹ ਆਈ ਸੀ ਆਪਾਂ ਨੂੰ ਬਾਈ, ਅਮਰੀਕਾ ਵਾਲਿਆਂ ਨੇ ਗਿਫਟ ਕੀਤੀ ਸੀ, ਤੇ ਆਪਾਂ ਹੁਣ ਬੰਦ ਗੱਡੀ ਲਿਆਉਣੀ ਆ, ਇਸ ਇਸ ਲਈ ਆਪਾਂ ਇਹ ਫੋਰ ਸੇਲ ਕੀਤੀ ਆ।
ਠੀਕ ਹੈ ਜੀ। ਠੀਕ ਹੈ ਜੀ। ਲਾਏ ਇਹਦੇ ਵੀ ਚੌਕੜਾ ਲੱਗੇ ਹੋਏ ਨੇ ਨਾ ਜੀ।
ਚੌਕੜਾ ਹਾਂਜੀ, ਟਾਇਰ ਟੂਰ ਬਹੁਤ ਚੰਗੇ ਆ ਬਾਈ, ਨੱਬੇ ਪੈਸੇ ਟਾਇਰ ਆ, ਮੂਹਰਲੇ ਐਮ ਆਰ ਐਫ ਆ, ਪਿਛਲੇ ਜੇ ਕੇ ਦੇ ਆ ਬਾਈ, ਟਾਇਰ ਹੈਗੇ ਨੱਬੇ ਪੈਸੇ, ਟੂ ਪਲੱਸ ਟਾਇਰ ਆ ਬਾਈ, ਅਲਾਈ ਵੀ ਲੱਗੇ ਆ, ਟਵਾਟਾ ਇੰਜਨ ਆ ਵੀਰੇ, ਛੇ ਗੇਅਰ ਆ ਇਹਦੇ,
ਠੀਕ ਹੈ, ਸੀਟ ਕਵਰ ਵੀ ਬਾਈ ਜੀ ਪੂਰੇ ਵਧੀਆ ਪਏ ਨੇਗੇ। ਠੀਕ ਹੈ ਜੀ। ਠੀਕ ਠੀਕ ਹੈ ਜੀ। ਛੇ ਗੇਅਰ ਆ ਗਏ। ਠੀਕ ਹੈ, ਲੈ ਵੀ ਛੇ ਗੇਅਰਾਂ ਵਾਲੀ ਆ ਗਈ।
ਤੇ ਰੁਪਈਏ ਦਾ ਰੁਪਈਆ ਹੀ ਹੈ ਗੇਅਰ ਇੰਜਨ ਦਾ।
ਭਾਈ ਦੀ ਕਿੰਨੀ ਕਾ ਬਈ?
ਮੈਂ ਕਿਹਾ ਯਾਰ ਬਾਈ ਯਾਰ ਟਾਪ ਗੇਅਰ ਚ ਤਾਂ ਇਹ ਬਰੋਲੇ ਬਣ ਜਾਂਦੀ ਹੈ।
ਬਰੋਲਾ ਹੀ ਬਣ ਜਾਂਦੀ ਆ।
ਹੂੰ
ਠੀਕ ਹੈ ਜੀ।
ਐਵਰੇਜ ਵਧੀਆ।
ਇੰਜਨ ਗੇਅਰ ਦੀ ਗਾਰੰਟੀ ਹੈਗੀ। ਪੰਜਾਬ ਨੰਬਰ ਆ, ਪੀ ਬੀ ਸੱਠ ਹੈ ਨਾ ਜੀ, ਪੰਜਾਬ ਨੰਬਰ ਹੈ।
ਪੰਜਾਬ ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਬਾਈ ਆਪਣੀ।
ਠੀਕ ਹੈ ਜੀ। ਹੁਣ ਇਹ ਤਾਂ ਕਹਿੰਦੀ ਲੋੜ ਨਹੀਂ, ਤਿਆਰ ਕਰਾਈ ਹੋਈ ਹੈ ਨਾ ਬਾਈ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ?
ਡਿਮਾਂਡ ਤਾਂ ਯਾਰ ਭਾਵੇਂ ਡੇਢ ਲੱਖ ਕਰਾ ਲਾ, ਕੁਛ ਕਰਾ ਲਾ, ਇੱਕ ਲੱਖ ਵੀਹ ਹਜ਼ਾਰ।
ਜੈਸ ਜਾਂ ਨੋ? ਠੀਕ ਹੈ ਜੀ, ਜੈਸ ਨੋ ਬਾਈ ਜੀ, ਇੱਕ ਲੱਖ ਵੀਹ ਹਜ਼ਾਰ ਦੀ।
ਯੈਸ ਨੋ। ਹਾਂਜੀ ਹਾਂਜੀ, ਵੀਹ ਹਜ਼ਾਰ ਬਾਈ।
ਅੱਗੇ ਹੈਗਾ ਇੰਡੋ ਫਾਰਮ ਜੀ।
ਇਹ ਬਾਈ ਮਾਡਲ ਆ ਬਾਈ, ਜਮਾ ਨਵਾਂ ਟਰੈਕਟਰ ਆ ਬਾਈ।
ਠੀਕ ਆ, ਉਰੇ ਨਿਗਾਹ ਮਰਵਾ ਦੇ ਬਾਈ। ਲੈ ਬਾਈ,
ਹਦੇ ਟਾਇਰਾਂ ਤੇ ਵੀ ਬਾਈ ਇਹਦੇ ਅਪੋਲੋ ਲਿਖਿਆ ਹੋਇਆ ਬਾਈ।
ਮਾਰਕਾ ਪਿਆ ਹੈਗਾ। ਠੀਕ ਹੈ ਜੀ,
ਠੀਕ ਹੈ, ਚੱਲਿਆ ਵੀ ਮੈਂ ਤੈਨੂੰ ਮੈਂ ਦੱਸ ਦੇਣਾ, ਕੁਛ ਘੰਟੇ ਚੱਲਿਆ ਹੋਊ ਲਗਭਗ ਇਹ ਚਾਰ ਸੌ ਬਵੰਜਾ ਤਰਵੰਜਾ ਘੰਟੇ ਚੱਲਿਆ ਵੀਰੇ।
ਠੀਕ ਹੈ ਜੀ, ਠੀਕ ਹੈ। ਚਾਰ ਚਾਰ ਸੌ ਬਵੰਜਾ ਤਰਵੰਜਾ
ਬਵੰਜਾ ਚਾਰ ਸੌ ਕੇ
ਇੰਨੇ ਕੀ ਚੱਲਿਆ ਹੋਊਗਾ, ਕਿਉਂਕਿ ਮਾਰਕਾ ਅਜੇ ਤੱਕ ਪਿਆ ਹੈਗਾ। ਚੌਕੜਾ ਟਾਇਰਾਂ ਦਾ ਨਾਲ ਦੀ ਆ।
ਹਾਂ ਚਾਰ ਸੌ ਤਰਵੰਜਾ ਘੰਟੇ ਚੱਲਿਆ।
ਠੀਕ ਹੈ ਜੀ। ਕਹਿੰਦੀ ਲੋੜ ਹੀ ਨਹੀਂ ਇੰਜਨ ਗੇਅਰ ਤਾਂ ਨਹੀਂ।
ਡਬਲ ਕਲੱਚ, ਡਬਲ ਕਲੱਚ ਦੇ ਵਿੱਚ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਭ ਕੁਛ ਵੀਰੇ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਜਮਾ ਨਵਾਂ ਟਰੈਕਟਰ ਆ ਵੀਰੇ।
ਮਾਡਲ ਹੈਗਾ ਜੀ ਤੇ ਡਿਮਾਂਡ ਜੀ?
ਬਾਈ ਪੌਣੇ ਪੰਜ ਲੱਖ ਰੁਪਈਆ,
ਜੈਸ ਜਾਂ ਨੋ?
ਚਾਰ ਲੱਖ ਤੇ ਚਾਲੀ ਹਜ਼ਾਰ ਦਾ। ਯੈਸ ਨੋ।
ਜੈਸ ਜਾਂ ਨੋ?
ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊ, ਪੰਜਾਬ ਨੰਬਰ ਦੇ ਵਿੱਚ ਆ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਹਾਂ ਟਰਾਲਾ।
ਟਰਾਲਾ,
ਪਹਿਲਾਂ ਟਰਾਲਾ ਦਿਖਾਈਏ।
ਹਾਂ ਪਿੱਛੇ ਖੜਾ।
ਲੈ ਵੀ ਪਹਿਲਾਂ ਤੁਹਾਨੂੰ ਡਬਲ ਟਾਇਰ ਟਰਾਲਾ ਦਿਖਾਉਣਗੇ। ਜੈਕ ਚ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਡਬਲ ਟਾਇਰ ਆ ਬਾਈ, ਟਾਇਰ ਟੂਰ ਚੰਗੇ ਆ, ਐ ਨਹੀਂ ਹੈਗਾ ਬਾਈ ਕਿਸੇ ਪਾਸੋਂ ਗਲਿਆ ਹੋਊਗਾ ਜਾਂ ਟੁੱਟਿਆ ਹੋਊਗਾ।
ਠੀਕ ਹੈ, ਲੈ ਬਈ ਜੈਕ ਚ ਹੈਗਾ। ਠੀਕ ਹੈ ਜੀ। ਕਿੰਨੇ ਬਾਈ ਕਿੰਨੇ ਦਾ ਜੀ?
ਇਹ ਬਾਈ ਗਿਆਰਾਂ ਫੁੱਟ ਆ ਜੀ।
ਠੀਕ ਹੈ ਜੀ, ਗਿਆਰਾਂ ਛੇ।
ਹਾਂ,
ਲੈ ਵੀ ਗਿਆਰਾਂ ਛੇ ਦਾ ਹੈਗਾ, ਰੰਗ ਰੁੰਗ ਹੋਇਆ ਹੋਇਆ ਹੈਗਾ ਤੇ ਕੰਡੀਸ਼ਨ ਬਾਕੀ ਤੁਹਾਡੇ ਸਾਹਮਣੇ ਹੈਗੀ।
ਰੰਗ ਨਵਾਂ ਕਰਵਾਇਆ ਬਾਈ।
ਇਹਦੀ ਡਿਮਾਂਡ ਜੀ?
ਇੱਕ ਲੱਖ ਸੱਠ ਹਜ਼ਾਰ ਰੁਪਇਆ ਉਹ ਲਿਖਿਆ ਹੀ ਪਿਆ ਬਾਈ ਇਹਦੇ, ਸੱਠ ਹਜ਼ਾਰ।
ਠੀਕ ਹੈ, ਲੈ ਵੀ ਇੱਕ ਲੱਖ ਸੱਠ ਹਜ਼ਾਰ ਰੁਪਇਆ। ਜੱਸ ਜਾਂ ਨੋ ਤਾਂ ਨਹੀਂ ਹੈਗੀ ਇਹ?
ਨਹੀਂ ਨਹੀਂ ਨਹੀਂ, ਜੱਸ ਨੂੰ ਵਾਲਾ ਕੋਈ ਚੱਕਰ ਨਹੀਂ ਵੀਰੇ।
ਠੀਕ ਹੈ, ਕਾਲ ਕਰ ਲਿਓ ਬਾਈ, ਕੋਈ ਨਾ ਰੇਟ ਹੋ ਜਾਊ।
ਡੇ ਨਹੀਂ ਕਾਲ ਕੀ ਕਰਨੀ ਹੈ, ਡੇਢ ਲੱਖ ਰੁਪਏ ਦਾ ਕਹਿੰਦੇ ਆ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਠੀਕ ਹੈ ਜੀ। ਨਿਊ ਹਾਲੈਂਡ ਆ ਗਿਆ।
ਨਿਊ ਹਾਲੈਂਡ ਛੱਤੀ ਤੀਹ ਆ ਬਾਈ, ਸੁਪਰ ਟਰਬੋ ਪਚਵੰਜਾ ਐਚ ਪੀ ਦੇ ਵਿੱਚ ਆ ਬੱਬੂ।
ਠੀਕ ਹੈ ਜੀ, ਟੀ ਐਕਸ ਟੀ ਮਾਡਲ।
ਹਾਂ, ਇਹ ਹਰਿਆਣਾ ਨੰਬਰ ਆ, ਐਨ ਓ ਸੀ ਦੇਵਾਂਗੇ।
ਠੀਕ ਹੈ ਜੀ,
ਆ ਆਪਣਾ ਬੀਮਾ ਤਿੰਨ ਹਜ਼ਾਰ ਪੈਂਤੀ ਸੌ ਦਾ ਅਗਲੇ ਦਾ ਹੋਊਗਾ, ਨਾ ਕਰਾਈ ਅਗਲੇ ਦਾ ਉਹ ਦਸ ਗਿਆਰਾਂ ਹਜ਼ਾਰ ਖਰਚਾ ਆਊਗਾ।
ਠੀਕ ਹੈ। ਘੋੜਾ ਬੰਪਰ, ਵੱਡੀਆਂ ਲਾਈਟਾਂ।
ਠੀਕ ਹੈ, ਇਹਦੇ ਆਪਾਂ ਪੈਸੇ ਨਹੀਂ ਮੰਗਨੇ ਤੇ ਇਹ 'ਚੋਂ ਆਪਾਂ ਨਫਾ ਮੰਗ ਕੇ ਨਹੀਂ ਲੈਣਾ ਅੱਜ, ਤੇ
ਠੀਕ ਹੈ ਬਈ, ਜਿੰਨੇ ਦਾ ਆਇਆ ਨਾ ਉਨੇ ਦਾ ਦੱਸੋ ਹੈਪੀ ਬਈ ਇਹ।
ਉਹਨੇ ਦਾ ਹੀ ਦੱਸਾਂਗੇ ਜਿੰਨੇ ਦਾ ਆਇਆ। ਸਹੁੰ ਖਾ ਕੇ ਵੀ ਦੱਸ ਸਕਦੇ ਆ।
ਠੀਕ ਠੀਕ ਹੈ ਜੀ,
ਛਤਰੀ ਹੈ ਨਹੀਂ, ਡੰਡਾ ਫੱਟੀ ਨਾਲ ਆ, ਘੋੜਾ ਬੈਂਪਰ ਲੱਗਿਆ, ਸਲੈਂਸਰ।
ਠੀਕ ਹੈ। ਜੇ ਜੇ ਛਤਰੀ ਲਵਾਉਣੀ ਹੋਵੇ ਜੇ ਪੈਸੇ ਬਚ ਜਾਣਗੇ।
ਹਾਂ, ਉਹ ਤਿੰਨ ਚਾਰ ਹਜ਼ਾਰ ਦੀ ਛਤਰੀ ਲੱਗਦੀ ਆ, ਉਹਦੇ ਪੈਸੇ ਦੇ ਦਿਓ, ਲਵਾ ਦਾਂਗੇ, ਨਹੀਂ ਤੁਸੀਂ ਆਪ ਲਵਾ ਲਿਓ।
ਠੀਕ ਹੈ, ਇਹ ਨਹੀਂ ਹੈਗਾ ਇਹ ਨਹੀਂ ਹੈਗਾ ਵੀ ਕਹਦੇ ਮੋਡੀਫਾਈ ਵਾਲੀ ਛਤਰੀ ਲਵਾ ਦਿਓ।
ਹਾਂ, ਹੁਣ ਤੇਰੇ ਸਾਹਮਣੇ ਕਹੀ ਜਾਂਦਾ ਸੀ ਬਾਈ ਇੱਕ ਆ ਸੀ ਇਹ ਤੇ ਮਰਵਾ ਦੇ ਝਾਤੀ ਪਹਿਲਾਂ ਤਾਂ।
ਠੀਕ ਹੈ, ਠੀਕ ਹੈ ਜੀ। ਚੌਦਾਂ ਮਾਡਲ, ਚਾਰ ਲੱਖ ਪਚੱਤਰ ਹਜ਼ਾਰ ਡਿਮਾਂਡ, ਪਚਵੰਜਾ ਹਾਰਸ ਪਾਵਰ।
ਅੱਛਾ, ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਸਪੈਸ਼ਲ ਐਡੀਸ਼ਨ ਵਾਲਾ ਹੈ ਬਾਈ ਇਹ, ਐਂ ਸਮਝ ਲਈ, ਸਟਿੱਕਰਾਂ ਦੀ ਫਰਕ ਹੈ ਇਹਦੇ।
ਠੀਕ ਹੈ ਜੀ,
ਕੋਈ ਚੌਦਾਂ ਪੰਦਰਾਂ ਮਾਡਲ ਸਪੈਸ਼ਲ ਐਡੀਸ਼ਨ ਕੱਢ ਰਹੇ, ਸੇਮ ਇਹੀ ਸਟਿੱਕਰ ਲੱਗੇ ਹੋਣਗੇ, ਇਕੱਲਾ ਇੱਥੇ ਸਪੈਸ਼ਲ ਐਡੀਸ਼ਨ ਲਿਖਿਆ ਹੋਊ ਇੱਥੇ, ਹੋਰ ਕੁਝ ਨਹੀਂ ਹੋਣਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਨੇ ਹੈਗੇ ਨੱਬੇ ਪਚਾਨਵੇਂ ਪੈਸੇ, ਚਾਰੇ ਐਮ ਆਰ ਐਫ ਦੇ ਆ।
ਤੇ ਠੀਕ ਹੈ ਜੀ। ਹੁਣ ਗੱਲਬਾਤ ਕਰੀਏ ਡਿਮਾਂਡ ਦੀ ਜੀ।
ਡਿਮਾਂਡ ਕੋਈ ਨਹੀਂ ਹੈਗੀ, ਗੱਲ ਇੱਕੋ ਹੀ ਕਹੂੰਗਾ ਜੱਸ ਨਾਲੋਂ ਚਾਰ ਪਝੱਤਰ ਲਿਖਿਆ।
ਜੈਸ ਜਾਂ ਨੋ?
ਹੁਣ ਤੈਨੂੰ ਮੈਂ ਇਹ ਗੱਲ ਦੱਸੂਗਾ ਕਿੰਨੇ ਦਾ ਲੈਤਾ ਇਹ।
ਠੀਕ, ਕੱਲਾ ਨਫਾ ਦੇਣਾ।
ਨਫਾ ਨਫਾ ਮੰਗਦਾ ਨਹੀਂ, ਨਫਾ ਖੁਸ਼ ਹੋ ਕੇ ਆਪ ਦਿਓ, ਕੀ ਦਿੰਦੇ ਆ ਦੇਖਦੇ ਆ ਆਪਾਂ ਤਜਰਬਾ ਕਰਕੇ ਬਾਈ। ਅੱਜ ਚਾਰ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆਪਣੀ ਬਾਈ ਖਰੀਦ ਆ,
ਠੀਕ ਹੈ, ਠੀਕ ਹੈ ਜੀ,
ਨਫਾ ਖੁਸ਼ ਹੋ ਕੇ ਦੇਖਦੇ ਆ ਭਰਾ ਆਪਣੇ ਕਿੰਨੇ ਕਿੰਨਾ ਨਫਾ ਦੇਣਗੇ।
ਠੀਕ ਹੈ ਜੀ। ਠੀਕ ਹੈ ਜੀ।
ਨਫਾ ਮੰਗਣਾ ਨਹੀਂ ਬਾਈ ਹੁਣ ਆਪਾਂ, ਤੇ ਇੰਨੇ ਦਾ ਕੋਈ ਦੇ ਕੇ ਦਿਖਾਵੇ ਬਾਈ ਇੰਨੇ ਦਾ
ਠੀਕ ਹੈ। ਖੁਦ ਬਾਈ ਬਾਈ ਨੇ ਦੱਸਤਾ ਵੀ ਕਿੰਨੇ ਰੁਪਈਏ ਦਾ ਖਰੀਦਿਆ, ਹੁਣ ਤੁਹਾਡੇ ਤੇ ਡਿਪੈਂਡ ਹੈ ਕਿੰਨਾ ਨਫਾ ਦੇਣਾ। ਸਹੀ ਗੱਲ ਹੈ ਬਾਈ?
ਖੁਸ਼ ਹੋ ਕੇ।
ਠੀਕ ਹੈ ਜੀ। ਤੇ ਨੰਬਰ ਹੈਗਾ, ਨੰਬਰ ਹੈਗਾ ਕਿੱਥੋਂ ਦੀ?
ਕੀ ਗਲਤ ਹੈ ਬੱਬੂ? ਇਹ ਹਰਿਆਣਾ ਨੰਬਰ ਇਹਨੂੰ ਸੀ ਦੇ, ਮੈਂ ਇਹਨੂੰ ਸੀ ਦਾ ਖਰਚਾ ਮੇਰਾ ਹੋਊਗਾ।
ਠੀਕ ਹੈ ਜੀ।
ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਐਮ ਐਮ ਉਨਤਾਲੀ।
ਹਾਂਜੀ, ਮਾਸਟਰ ਮਾਈਲੇਜ ਹੁੰਦਾ ਇਹ, ਬਾਰਾਂ ਬਾਈ ਮਾਡਲ ਆ, ਪਾਵਰ ਸਟੀਅਰਿੰਗ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ। ਠੀਕ ਹੈ ਜੀ।
ਇਹ ਸਿੰਗਲ ਕਲੱਚ ਟਰੈਕਟਰ ਆ ਵੀਰੇ।
ਠੀਕ ਹੈ ਜੀ। ਕੰਡੀਸ਼ਨ?
ਕੰਡੀਸ਼ਨ ਬਾਈ ਜਮਾ ਨਵਾਂ ਟਰੈਕਟਰ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊ, ਪੰਜਾਬ ਨੰਬਰ ਦੇ ਵਿੱਚ।
ਠੀਕ ਹੈ। ਠੀਕ ਹੈ ਜੀ। ਬਾਈ ਮਾਡਲ ਤੇ ਲੋਨ ਕਿੰਨਾ ਕੁ ਹੋ ਜੂ ਬਾਈ ਇਹ?
ਲੋਨ ਇਹਤੇ ਸਾਢੇ ਚਾਰ ਲੱਖ ਰੁਪਏ ਹੋ ਜੂ।
ਬਾਕੀ ਸਿਬਲ ਤੇ।
ਹਾਂ, ਬਾਕੀ
ਠੀਕ ਹੈ ਜੀ। ਕੀ ਡਿਮਾਂਡ ਹੈ ਜੀ?
ਚਾਰ ਲੱਖ ਸੱਤਰ ਹਜ਼ਾਰ ਰੁਪਇਆ।
ਠੀਕ ਹੈ ਜੀ। ਜੱਸ ਨੂੰ?
ਯਸ ਨੋ, ਸਾਢੇ ਚਾਰ ਲੱਖ ਰੁਪਇਆ, ਸਾਢੇ ਚਾਰ ਦਾ ਹੀ ਲੋਨ ਹੋ ਜੂ ਬਾਈ ਇਹਦੇ।
ਠੀਕ ਠੀਕ ਹੈ ਜੀ। ਟਾਇਰ ਬਾਈ ਜੀ
ਟਾਇਰ ਹੈਗੇ ਬਾਈ ਪਚਾਸੀ ਪੈਸੇ,
ਨਾਲ ਦੇ?
ਦੇਖਣੇ ਪੈਣਗੇ ਬਾਈ, ਆਪਣਾ ਟਰੈਕਟਰ ਹੈ ਨਹੀਂ ਨਾ, ਆਪਣਾ ਹੈ ਨਹੀਂ ਨਾ ਇਹ ਟਰੈਕਟਰ, ਨਾਲ ਦੀ ਹੈ।
ਠੀਕ ਹੈ। ਲੈ ਵੀ ਬਾਕੀ ਮੌਕੇ ਤੇ ਆ ਕੇ ਦੇਖ ਲਿਓ। ਠੀਕ ਹੈ ਬਾਈ। ਠੀਕ ਹੈ ਜੀ। ਤੇ ਅੱਗੇ ਆ ਗਿਆ ਬਾਈ ਜੀ ਇਹ ਬੁਲਟ ਵੀ ਸੇਲ ਆ।
ਇਹ ਬੁਲਟ ਵੇਚ ਦਾਂਗੇ ਬਾਈ ਆਪਾਂ।
ਠੀਕ ਹੈ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਤਲਵੰਡੀ ਸਾਬੋ ਦਾ ਨੰਬਰ ਮਿਲੂਗਾ ਬਾਈ ਇਹਦਾ, ਆਪਾਂ ਨੂੰ ਲੈ ਲਿਆ ਆਪਾਂ ਤਲਵੰਡੀ ਦਾ ਨੰਬਰ ਪੀ ਬੀ ਪੰਤਾਲੀ, ਮੇਰੇ ਨਾਮ ਬਾਈ ਇਹ।
ਇੰਜਨ ਗੇਅਰ ਜੀ? ਠੀਕ ਹੈ ਜੀ।
ਇੰਜਨ ਬੱਬੂ ਇਹਦਾ ਮੋਡੀਫਾਈ ਵਾ, ਪਟਾਕੇ ਪੜੂਕੇ ਬਾਈ ਬੂ ਸਿਰਾ ਹੀ ਆ।
ਠੀਕ ਹੈ ਜੀ। ਪਟਾਕਿਆਂ ਵਾਲਾ।
ਚੈਨ ਸੈੱਟ ਬਿਲਕੁਲ ਨਵਾਂ ਮੈਂ ਪਵਾਇਆ ਬਾਈ, ਵੀਹ ਦਿਨ ਹੋਏ ਹਜੇ ਪਵਾਏ ਨੂੰ, ਤੋਤਾ ਨਹੀਂ।
ਠੀਕ ਹੈ। ਤੋਤਾ ਦਾ ਤਾਂ ਨਹੀਂ ਹੈਗਾ ਜੇ?
ਤੇ ਗੇਅਰ ਇੰਜਨ ਦਾ ਬਾਈ ਰੁਪਈਏ ਦਾ ਰੁਪਈਆ, ਕਿਉਂ ਆਪਾਂ ਨੂੰ ਕੀ ਪਤਾ ਬਾਈ ਤੁਸੀਂ ਆਉਂਗੇ, ਆਪਾਂ ਇਹਨੂੰ ਦਿਖਾਵਾਂਗੇ ਵੇਚਣ ਵਾਸਤੇ।
ਠੀਕ
ਤੇ ਨਾ ਤਾਂ ਜੀਪ ਧੋਤੀ ਹੈ ਬਾਈ ਆਪਣੀ, ਤੇ ਨਾ ਬੁਲਟ ਧੋਤਾ
ਠੀਕ ਹੈ ਜੀ। ਠੀਕ ਠੀਕ ਹੈ ਜੀ। ਹੁਣ ਕਹਿਣਗੇ, ਹੁਣ ਇਹ ਕਹਿ ਲਈਏ ਨਾ, ਜੇ ਨਵਾਂ ਮੋਟਰਸਾਈਕਲ ਲੈਣ ਜਾਓਗੇ ਉਹਦੇ ਰੇਟ 'ਚ?
ਸਾਈਕਲ। ਹਾਂ, ਉਹਦੇ ਉਹਦੇ ਰੇਟ 'ਚ, ਉਹੀ ਰੇਟ 'ਚ ਮਿਲੂਗਾ।
ਹਾਂ, ਠੀਕ ਆ, ਉਸੇ ਰੇਟ 'ਚ ਮਿਲ ਜੂਗਾ।
ਹਾਂ,
ਕੀ ਡਿਮਾਂਡ ਹੈ ਜੀ?
ਡਿਮਾਂਡ ਤਾਂ ਕੁਛ ਹੀ ਕਰਾ ਲੈ, ਨੱਬੇ ਹਜ਼ਾਰ ਦਾ ਦੇਵਾਂਗੇ,
ਠੀਕ ਹੈ ਜੀ। ਜੇ ਸਪਲੈਂਡਰ ਅਗਲਾ ਕਿਸ ਤਰ੍ਹਾਂ ਲੈ ਕੇ ਜਾਊਗਾ, ਲੱਖ ਤੋਂ ਟੱਪਿਆ ਦੇਣਾ।
ਉਹ ਵੀ ਲੱਖ ਤੋਂ ਪਲੱਸ ਮਿਲੂ ਬਾਈ। ਸਕੂਟਰੀ ਜੀ ਨਹੀਂ ਮਿਲਦੀ, ਐਕਟਿਵਾ ਨਹੀਂ ਮਿਲਦੀ ਬਾਈ ਯਾਰ ਇੰਨੇ ਦੀ।
ਸਕੂਟਰੀ ਨਹੀਂ ਮਿਲਦੀ। ਠੀਕ ਆ ਬਾਈ। ਹੁਣ ਤੁਹਾਨੂੰ ਮੋਟਰਸਾਈਕਲ ਦੇ ਰੇਟ 'ਚ ਮਿਲੂਗਾ ਬੁਲਟ।
ਇਹਦਾ ਫੇਰ ਬੁਲਟ ਆ ਬਾਈ। ਗੇਅਰ ਇੰਜਨ ਦੀ ਆਪਣੀ ਜ਼ਿੰਮੇਵਾਰੀ ਆ ਬੱਬੂ ਇਹਦੀ।
ਤੇ ਮਾਡਲ ਹੈਗਾ ਸੀ ਇਹ ਗਿਆਰਾਂ ਮਾਡਲ।
ਗਿਆਰਾਂ ਮਾਡਲ, ਤਲਵੰਡੀ ਸਾਬੋ ਦਾ ਨੰਬਰ ਮਿਲੂਗਾ, ਕਿਉਂ ਮੈਂ ਲਵਾ ਲਿਆ ਇਹ, ਇਹਨੂੰ ਸੀ ਲੈ ਕੇ ਤਾਂ ਪਹਿਲਾਂ ਹਰਿਆਣਾ ਸੀ, ਹੁਣ ਤਲਵੰਡੀ ਸਾਬੋ।
ਠੀਕ ਹੈ ਜੀ। ਠੀਕ ਹੈ ਜੀ। ਚਾਰ ਸੌ ਪਚਾਸੀ ਹੈਗੀ।
ਇਹ ਬੱਬੂ ਹੈਗਾ ਇੱਕੀ ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਟਾਇਰ ਮੂਹਰਲੇ ਨੱਬੇ ਪਚਾਨਵੇਂ ਪੈਸੇ ਆ, ਪਿਛਲੇ ਸੱਤਰ ਪਚੱਤਰ ਪੈਸੇ ਆ,
ਠੀਕ। ਚੌਕੜਾ ਤੇ ਪਾਵਰ ਸਟੀਅਰਿੰਗ। ਠੀਕ ਹੈ ਜੀ। ਪਾਵਰ ਸਟੀਅਰਿੰਗ ਚ ਹੈਗਾ ਜੀ।
ਪਾਵਰ ਸਟੀਅਰਿੰਗ ਦੇ ਵਿੱਚ ਆ।
ਠੀਕ ਹੈ ਜੀ।
ਠੀਕ ਆ, ਜਿੰਨੇ ਦਾ ਟਰੈਕਟਰ ਉਨੇ ਹੀ ਲੋਨ ਇੱਥੇ।
ਤੇ ਘੰਟੇ ਚੱਲੇ ਹੋਏ ਜੀ?
ਘੰਟੇ ਤਾਂ ਇਹ ਯਾਰ ਮਾੜਾ ਮੋਟਾ ਹੀ ਚੱਲਿਆ ਹੋਊਗਾ ਇਹ, ਜਾਂ ਸਟਾਰਟ ਕਰਨਾ ਪਊ ਯਾਰ, ਇਹ ਥੋੜਾ ਹੀ ਚੱਲਿਆ ਬਾਈ ਯਾਰ, ਹਜ਼ਾਰ ਕੁ ਘੰਟਾ ਚਲੋ, ਹਜ਼ਾਰ ਗਿਆਰਾਂ ਸੌ।
ਚਲੋ ਕੋਈ ਨਾ। ਠੀਕ ਹੈ ਜੀ। ਤੇ ਡਿਮਾਂਡ ਜੀ?
ਡਿਮਾਂਡ ਚਾਰ ਲੱਖ ਤੇ ਸੱਤਰ ਹਜ਼ਾਰ, ਮੌਕੇ ਤੇ ਸਾਢੇ ਚਾਰ ਦਾ।
ਮੌਕੇ ਤੇ? ਠੀਕ ਹੈ ਜੀ। ਲੋਨ ਫਾਈਨੈਂਸ ਵੀ ਹੋ ਜਾਊਗਾ ਬਾਈ ਕਹਿੰਦਾ।
ਹਾਂ, ਸਾਢੇ ਚਾਰ ਲੱਖ ਰੁਪਏ ਲੋਨ ਹੋ ਜੂ ਵੀਰੇ ਇੱਥੇ।
ਠੀਕ ਹੈ ਜੀ।
ਇਹ ਵੀ ਆਪਣਾ ਨਹੀਂ ਹੈ, ਆਪਣਾ ਨਹੀਂ ਹੈਗਾ,
ਕੱਲਾ ਫਾਈਲ ਖਰਚਾ?
ਪਰ ਆਪਣੇ ਅੰਡਰ ਦੇ ਵਿੱਚ ਹੀ ਹੈ, ਜਦੋਂ ਇੱਥੇ ਖੜਾ ਆਪਾਂ ਦਵਾ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ
ਲੋਨ ਫਾਈਨੈਂਸ ਹੋ ਹੀ ਜਾਊਗਾ ਇਹਦੇ ਉੱਤੇ ਤਕਰੀਬਨ, ਇਕੱਲਾ ਫਾਈਲ ਖਰਚਾ ਚਾਹੀਦਾ ਨਾ ਹੁਣ।
ਹਾਂਜੀ, ਹੋ ਜੂ। ਹਾਂ, ਫੱਲਾ ਫਲ ਖਰਚ।
ਬਾਕੀ ਬਾਈ ਜੀ ਤੁਹਾਡੇ ਸਿਬਲ ਤੇ ਡਿਪੈਂਡ।
ਹਾਂਜੀ ਹਾਂ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ।
ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਦਸ ਮਾਡਲ ਆ ਬਾਈ।
ਠੀਕ ਹੈ ਜੀ।
ਇਹ ਆਪਾਂ ਜਿਹਦੇ ਘਰੇ ਖੜੇ ਆ, ਇਹਨਾਂ ਦਾ ਹੀ ਟਰੈਕਟਰ ਆ ਇਹ।
ਠੀਕ ਹੈ ਜੀ, ਡੈਕ ਸਿਸਟਮ।
ਆ ਡੈਕ ਡੁੱਕ ਜਾਂ ਵਿੱਚੇ ਆ, ਟਾਇਰ ਹੈਗੇ ਬਾਈ ਸੱਠ ਪੈਂਹਠ ਪੈਸੇ, ਸੱਤਰ ਵੀ ਹੋ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਸਾਦੀ ਕਟਾਈ ਚ।
ਹਾਂ, ਸਾਦੀ ਕਟਾਈ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਵੀਰੇ। ਆ ਡੈਕ ਡੁੱਕ ਜਾਂ ਵਿੱਚ ਹੀ ਆ, ਬਾਕੀ ਰੀਜਨਲ ਆ ਸਾਰਾ।
ਠੀਕ ਠੀਕ ਹੈ ਜੀ।
ਆਪਦਾ ਚਲਾ ਕੇ ਆਪਦੀ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ, ਹਨਾ।
ਠੀਕ ਹੈ ਜੀ।
ਤੇ ਡਿਮਾਂਡ ਹੈਗੀ ਇਹਦੀ ਤਿੰਨ ਲੱਖ ਤੇ ਆ ਸੌਰੀ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ, ਦਸ ਮਾਡਲ ਆ।
ਦੋ ਲੱਖ ਤੇ ਨੱਬੇ ਹਜ਼ਾਰ, ਦਸ ਮਾਡਲ। ਠੀਕ ਹੈ ਜੀ।
ਤੇ ਇਹ ਟਰੈਕਟਰ ਮਿਲੂਗਾ ਬਾਈ ਦੋ ਲੱਖ ਤੇ ਸੱਠ ਹਜ਼ਾਰ ਦਾ।
ਜੈਸ ਹਜ਼ਾਰ ਨੂੰ
ਜੈਸ ਜਾਂ ਨੋ ਵਾਲੀ ਤੇ ਕੋਈ ਗੱਲ ਹੀ ਨਹੀਂ ਬਾਈ, ਬਸ ਮੌਕੇ ਤੇ ਬਾਈ ਕੁਝ ਵੀ ਹੋ ਸਕਦਾ, ਹਨਾ।
ਮਾਨਤਾ ਨੂੰ। ਠੀਕ ਹੈ ਜੀ।
ਕਿਉਂ ਜ਼ਿਮੀਂਦਾਰ ਟਰੈਕਟਰ ਆ, ਆਪਣਾ ਟਰੈਕਟਰ ਨਹੀਂ ਹੈਗਾ ਇਹ, ਜਿਨ੍ਹਾਂ ਦੇ ਘਰੇ ਖੜੇ ਉਹਨਾਂ ਦਾ ਹੀ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ,
ਠੀਕ ਹੈ ਬਾਈ ਹੈਪੀ, ਤੇ ਕੁਝ ਕਹਿਣਾ ਚਾਹੋਗੇ ਹੋਰ?
ਪਰ ਕਹਿਣਾ ਤਾਂ ਕੀ ਆ ਬਾਈ, ਕਹਿਣਾ ਤਾਂ ਇਹੀ ਆ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੱਥ ਬੰਨ ਕੇ ਵੀਰੇ, ਠੀਕ ਹੈ ਗੱਲ ਆ, ਲਾਇਕ ਕਮੈਂਟ ਸ਼ੇਅਰ ਦੱਬ ਕੇ ਕਰੋ, ਪੇਜ ਨੂੰ ਕਰਿਓ ਫੋਲੋ ਬਾਈ।
ਕਮੈਂਟ, ਲਾਈਕ
ilti Lana ਧੂਰੀ ਵਾਲਾ ਪੇਜ ਬਾਈ, ਦੋ ਪੇਜ ਆ ਇਹਨਾਂ ਦੇ, ਇੱਕ 'ਚ ਇਹ ਟਰੈਕਟਰ ਵਗੈਰਾ ਦਿਖਾਉਂਦੇ ਆ, ਇੱਕ 'ਚ ਬਾਈ ਇਹ ਬੱਕਰੀਆਂ ਦਿਖਾਉਂਦੇ ਆ, ਹਨਾ।
ਲੈਣਾ ਧੂਰੀ। ਠੀਕ ਹੈ। ਠੀਕ ਹੈ। ਤੇ ਆਪਣਾ ਬਾਈ ਜੀ?
ਮੇਰਾ ਬਾਈ ਹੈਗਾ ਸ਼ਰਮਾ ਤਲਵੰਡੀ ਸਾਬੋ ਵਾਲਾ ਤੇ ਭੁੱਲਰ ਤਲਵੰਡੀ ਸਾਬੋ ਵਾਲਾ ਤੇ ਬਾਈ ਸਿਕੰਦਰ ਸਿਕੰਦਰ ਸਿੰਘ ਮਾਨ ਆ, ਇਹਨਾਂ ਤੇ ਹੁੰਨਾ ਬਾਈ ਮੈਂ ਜ਼ਿਆਦਾ ਤੇ ਨਹੀਂ, ਹੋਰ ਤੇ ਆਪਾਂ ਨਹੀਂ ਆਉਂਦੇ।
ਸਿੰਘ ਮਾਨ।
ਤੇ ਬਾਈ ਆਪਦੀ ਤਸੱਲੀ ਕਰੋ, ਤਲਵੰਡੀ ਬੁੱਧਵਾਰ ਨੂੰ ਮੰਡੀ ਲੱਗਦੀ ਆ, ਆਪਦੀ ਤਸੱਲੀ ਕਰਕੇ ਜਿੱਥੋਂ ਮਰਜ਼ੀ ਟਰੈਕਟਰ ਲੈ ਸਕਦੇ ਹੋ।
ਠੀਕ ਹੈ ਜੀ।
ਬਾ ਬੇਨਤੀ ਹੱਥ ਬੰਨ੍ਹ ਕੇ, ਇਹ ਲੋਹਾ ਬਾਈ, ਲੋਹੇ 'ਚ ਇਹਨਾਂ ਦਾ ਮੈਂ ਬੜਾ, ਨਾ ਤੁਸੀਂ ਬੜੇ ਹੋ, ਆਪਦੀ ਤਸੱਲੀ ਕਰਕੇ ਲਓ, ਕਿਸੇ ਤੋਂ ਵੀ ਲੈਂਦੇ ਹੋ ਆਪਦੀ ਤਸੱਲੀ ਕਰੋ, ਚਲਾਓ ਬਾਹੋ, ਆਪਦੀ ਤਸੱਲੀ ਕਰੋ। ਜੇ ਤੁਹਾਨੂੰ ਨਹੀਂ ਇਹਦਾ ਇਹਦੇ ਬਾਰੇ ਨੌਲੇਜ, ਕਾਗਜ਼ ਪੱਤਰਾਂ ਵਾਸਤੇ ਨਹੀਂ ਨੌਲੇਜ, ਕਿਸੇ ਨੌਲੇਜ ਵਾਲੇ ਬੰਦੇ ਨੂੰ ਦਿਖਾ ਕੇ ਫੇਰ ਲਓ, ਕਿ ਨਹੀਂ ਬਾਈ?
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ ਹੈਪੀ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ, ਸਤਿ ਸ਼੍ਰੀ ਅਕਾਲ।
ਚਲੋ ਵੀ ਵੀਡੀਓ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।